ਵੱਡਿਆ।
ਹੈਲੋ, ਹੈਲੋ। ਓ ਬਾਈ, ਹੁਣ ਤਾਂ ਚਲਾ ਦੇ ਇਹਨੂੰ ਯਾਰ, ਇਹਨੂੰ ਖੋਲ੍ਹ ਦੇ ਮਾੜਾ ਜਿਹਾ ਹੁਣ। ਹੁਣ ਤੇ ਤੇਰੇ ਸਾਊਂਡ ਦੀ ਐਨ ਕੁਆਲਿਟੀ ਪਤਾ ਲੱਗਣੀ ਐ, ਹੁਣ ਤੇ ਪਤਾ ਲੱਗਣਾ ਐ। ਰਕੇਸ਼ ਬੋਪਰੀਆ ਪਹਿਲੀ ਕਬੱਡੀ ਪਾ ਰਿਹਾ ਮੈਦਾਨ ਦੇ ਅੰਦਰ। ਇੱਕ ਪਾਸੇ ਵੇਖਦਾ ਬਈ ਹੁਣ ਬਿੱਲਾ ਢੋਡਿਆਂ ਵਾਲਾ ਹੈ, ਕਹਾਣੀ ਕੀ ਬਣਦੀ ਹੈ, ਜੱਫਾ ਲੱਗੂ ਜਾਂ ਤੇ ਨਹੀਂ ਲੱਗੂ। ਪਹਿਲੇ ਪੁਆਇੰਟ ਦੇ ਉੱਤੇ ਰਵੀ ਰਾਜਗੜ੍ਹ ਕਹਿੰਦਾ ਹੈ ਵੀ 1100 ਦੇ ਦੇ ਮੁੰਡੇ ਨੂੰ। ਰਵੀ ਰਾਜਗੜ੍ਹ, ਪਰਮ ਗਿੱਲ ਕੈਨੇਡਾ, ਸ਼ਿਵ ਸਰਪੰਚ ਔਰ ਮਿੱਠੀ ਮੰਗਟ ਬੌਬੀ ਕੈਨੇਡਾ ਹੈ, ਇਹਨਾਂ ਵੱਲੋਂ 11,000। ਲਓ ਪਹਿਲੀ ਕਬੱਡੀ ਇਸ ਵੇਲੇ ਨੌਜਵਾਨ ਗੱਭਰੂ ਇਧਰ ਟੀਮ ਦੇ ਵੱਲੋਂ ਪਾਲਾ ਘਲੋਟੀ ਵਾਲਾ ਹੈ।
ਆਓ ਪਾਲਾ ਕਹਿੰਦੇ ਘਲੋਟੀ ਦੀ ਧਰਤੀ ਦਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਚਾਰੇ ਤਿਆਰ ਬਰ ਤਿਆਰ ਨੇ। ਆਹ ਨੌਜਵਾਨ ਦਾ ਜ਼ਿਲ੍ਹਾ ਲੁਧਿਆਣਾ, ਇਹਦਾ ਪਿੰਡ ਘਲੋਟੀ ਹੈ। ਇਹ ਹਰਜੀਤ ਦਾ ਵੀਰ ਹੈ, ਇਹ ਦਰਬਾਰਾ ਸਿੰਘ ਦਾ ਬੇਟਾ ਕਬੱਡੀ ਪਾਉਣ ਦੇ ਲਈ ਵਧ ਗਿਆ ਮੇਰੇ ਮਿੱਤਰੋ। ਆਓ ਕਹਿੰਦੇ ਏਕਮ ਦਾ ਮੀਰਪੁਰ ਪਿੰਡ ਹੈ। ਲਓ ਏਕਮ ਕਹਿੰਦੇ ਮੀਰਪੁਰੀਆ ਟਰਾਈ ਕਰਦਾ, ਇਲਾਕਾ ਸਰਦੂਲਗੜ੍ਹ ਦਾ, ਕਿਤੇ ਸਰਸਾ, ਕਿਤੇ ਰੋੜੀ, ਬੜੀ ਦੂਰ ਦੂਰ ਤੋਂ ਪੁੱਜੇ ਨੇ। ਐਵੇਂ ਅੱਜ ਕਹਿੰਦੇ ਬੂਟੇ ਖੱਖ ਦਾ ਮਾਣ ਵਧਾਇਆ ਹੈ ਵੀ ਸਾਡੇ ਲਈ ਜੋ ਕੁਝ ਆ, ਉਹ ਵੱਡਾ ਭਾਈ ਆ।
ਕਿ ਸਾਡੇ ਬਾਰੇ ਦਿਲ ਵਿੱਚ ਰੱਖੀਂ ਨਾ ਭੁਲੇਖਾ, ਰੋਲ ਦਿੱਤੇ ਅਸੀਂ ਇੱਥੇ ਖਰੇ ਤੋਂ ਖਰੇ, ਰੋਲ ਦਿੱਤੇ ਅਸੀਂ ਇੱਥੇ ਖਰੇ ਤੋਂ ਖਰੇ। ਮਿਹਨਤਾਂ ਕੀਤੀਆਂ ਮਿੰਨਤਾਂ ਨਹੀਂ, ਤਾਂ ਕਿਸੇ ਗੱਲ ਦੀ ਚਿੰਤਾ ਨਹੀਂ। ਰਾਤ ਹੀ ਲੰਘਣੀ ਐ, ਦਿਨ ਤਾਂ ਨਹੀਂ, ਸੋਚ ਸਕੇਲੋਂ ਵੱਡੀ ਐ।
ਬਾਕੀ ਗੱਲ ਰੱਬ ਤੇ ਛੱਡੀ ਐ। ਉਹ ਕਹਿੰਦੇ ਭਲਵਾਨ ਦੇ ਸਫੀ ਮੇਰੇ ਮਿੱਤਰੋ, ਬੱਲੇ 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 ਬੱਲੇ। ਵੇਖੀ ਚੱਲਿਓ ਬਣਦਾ ਕੀ ਐ। ਜੇ ਕਦੇ ਮਾੜਾ ਜਿਹਾ ਹਨੇਰਾ ਹੋ ਗਿਆ ਬਿੱਲਿਆ, ਜਗਰਾਵਾਂ 'ਚ ਕਈਆਂ ਦੇ ਨਿਆਣੇ ਭੁੜਕ ਭੁੜਕ ਉੱਠਣੇ ਆ ਵੀ ਇੱਥੇ ਕੀ ਹੋਈ ਜਾਂਦਾ ਹੈ। ਇਹ ਕਬੱਡੀ ਆ, ਟਰੈਕਟਰ ਰੱਖੇ ਜ਼ਰੂਰ ਐ, ਇਹ ਜਿੱਤੇ ਕਿਸੇ ਗੱਲ ਨਾ ਜਾਣੇ ਆ। ਓਏ ਕਬੱਡੀ ਪੈ ਰਹੀ ਐ, ਲੋਕ ਵੀ ਚੁਕੰਨੇ, ਬਿੱਲਿਆ ਹੁਣ ਸਵਾਦ ਆ ਗਿਆ।
ਕਹਿੰਦੇ ਗੁਰਪ੍ਰੀਤ ਗਰਚਾ ਵੀ ਆ ਗਿਆ ਹੈ, ਗੁਰਪ੍ਰੀਤ ਗਰਚਾ ਵੀ ਆ ਗਿਆ ਹੈ। ਰਿੱਕੀ ਅਜਨੌਰ ਹੋਣਾਂ ਦਾ ਹੈ, ਬਾਦੋ ਵਾਲੀਏ ਗੋਰੇ ਦਾ ਹੈ, ਸੰਤੋ ਰਤੋ ਵਾਲੀਏ ਦਾ ਹੈ, ਸਤਿੰਦਰ ਲੁਧਿਆਣਾ ਹੈ ਔਰ ਹਸਨ ਬੱਦੋਵਾਲ ਤੇ ਨਾਲ ਬਾਬਾ ਢਿੱਲੋਂ ਤੇ ਨਾਲ ਰਿੰਕੂ ਗਿੱਲ ਜਗਰਾਉਂ ਤੇ ਨਾਲ ਜੱਸਾ ਗਰੇਵਾਲ ਲੁਧਿਆਣਾ ਹੈ। ਇਹ ਵੀ ਭਰਾਵਾਂ ਦਾ ਗਹਿ ਗੜਵਾਂ ਧੰਨਵਾਦ। ਗੁਰਵੀਰ ਗਰਚਾ ਹੈ, ਗੁਰਵੀਰ ਗਰਚਾ ਵੀ ਆ ਗਿਆ ਹੈ। ਇਹਲੀ ਸਾਈਡ ਆ, ਇੱਕ ਮੀਰਪੁਰੀਆ ਹੈ, ਏਕਮ, ਏਕਮ, ਇੱਕ ਮੀਰਪੁਰੀਆ ਹੈ, ਟੌਪ ਦਾ ਜੱਫਾ ਲਾ ਗਿਆ ਹੈ। ਇਹਨੂੰ 1100 ਦੇ ਦੇ ਜੀ ਰਵੀ ਰਾਜਗੜ੍ਹ ਗਰੁੱਪ ਦੇ ਵੱਲੋਂ, ਰਵੀ ਰਾਜਗੜ੍ਹ ਗਰੁੱਪ ਇਹਨਾਂ ਵੱਲੋਂ ਸਨਮਾਨ ਹੈ। ਰਵੀ ਮੀਕੇ ਅਗਲੀ ਕਬੱਡੀ।
ਆਓ ਸਾਹਮਣੇ ਅਗਲੀ ਕਬੱਡੀ, ਇਹ ਕਹਿੰਦੇ ਨੌਜਵਾਨ ਬੋਪਰ ਦੀ ਧਰਤੀ ਦਾ ਰਕੇਸ਼ ਹੈ। ਲੈ ਵੀ ਗੌਰਵ ਧੰਨਵਾਦ ਹੈ, ਟੀਮ ਐਨ ਸਿਰੇ ਦੀ ਹੈ। ਉਧਰ ਕਹਿੰਦੇ ਰਾਣਾ ਵੀਰ ਹੈ, ਕੌਣ ਜਿੱਤੂ ਇਹ ਕੋਈ ਪਤਾ ਨਹੀਂ ਮੇਰੇ ਮਿੱਤਰੋ। ਆਓ ਸੜਕ ਦਾ ਕਿਨਾਰਾ ਹੈ, ਆਓ ਕਹਿੰਦੇ ਗੁੜੇ ਪਿੰਡ ਦੀ ਗਰਾਊਂਡ ਹੈ, ਸਾਹਮਣੇ ਗੁਰੂ ਘਰ ਹੈ। ਆਓ ਦਿਲੋਂ ਦੁਆਵਾਂ ਸਭ ਲਈ ਹੈ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਅਗਲੀ ਕਬੱਡੀ ਪਾਉਣ ਦੇ ਲਈ ਪਾਲਾ ਕਹਿੰਦੇ ਘਲੋਟੀ ਵਾਲਾ ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ, ਕਿ ਪੈਂਦੀ ਹੈ ਕਬੱਡੀਆਂ ਚੜ੍ਹ ਚੜ੍ਹ ਕੇ ਦੇਖਦਾ ਜ਼ਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ।
ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਵੀ ਉਹਨੇ ਜਾਣਾ ਜਿੱਤ ਕੇ। ਇੱਕ ਪਾਸੇ ਪਾਲਾ ਔਰ ਇੱਕ ਪਾਸੇ ਏਕਮ ਹੈ। ਮੈਂ ਫੇਰ ਬੇਨਤੀ ਕਰਦਾ ਹਾਂ, ਸਾਰੇ ਭਰਾ ਵੱਡੇ ਐ, ਮਿੱਠੂ ਮੰਗਟ ਹੋਣਾਂ ਦਾ ਹੈ, ਰਿੱਕੀ ਅਜਨੌਰ ਹੋਣਾਂ ਦਾ ਹੈ ਤੇ ਰਵੀ ਰਾਜਗੜ੍ਹ ਹੋਣਾਂ ਦਾ ਹੈ, ਗੁਰਵੀਰ ਗਰਚੇ ਹੋਣਾਂ ਦਾ ਹੈ, ਸਾਰੇ ਭਰਾ ਰਿਸਪੈਕਟਡ ਹੈ। ਪਰ ਬਾਈ ਬੇਨਤੀ ਹੈ ਯਾਰ, 30 ਸਕਿੰਟ ਹੈ, ਕੌਡੀ ਵੀ ਪੈਣੀ ਹੈ, ਜੱਫਾ ਵੀ ਲੱਗਣਾ ਹੈ, ਰੇਡਰ ਵੀ ਦੱਸਣਾ ਹੈ, ਜਾਫੀ ਵੀ ਦੱਸਣਾ ਹੈ, ਪਿੰਡ ਵੀ ਦੱਸਣਾ ਹੈ, ਇਤਿਹਾਸ ਵੀ ਦੱਸਣਾ ਹੈ। ਮੈਂ ਬੇਨਤੀ ਕਰਦਾ ਹਾਂ, ਇਹ ਥੜਾ ਜਿਹਾ ਸਾਡਾ ਹੈ, ਸਹਿਯੋਗ ਕਰਿਓ, ਬੜੀ ਮਿਹਰਬਾਨੀ ਹੋਊਗੀ। ਲਓ ਜਸ਼ਨ ਦੀ ਕੌਡੀ ਉੱਤੇ ਹੁਣ ਸਫੀ ਰਸ਼ੀਨ ਪਿੰਡ ਹੈ, ਧਰਦਾ ਤੌਰ ਤੇ ਹੱਥ, ਬੱਲੇ ਬੱਲੇ ਹੋ ਗਈ ਹੈ। ਲੈ ਵੀ ਮੀਕੇ, ਅਗਲੀ ਕੌਡੀ।
ਓਏ ਅਗਲੀ ਕੌਡੀ ਪਵੇਗੀ ਜ਼ਰੂਰ, ਅਗਲੀ ਕੌਡੀ ਕੌਣ ਪਾਵੇਗਾ? ਆਓ ਤੇਜੀ ਕੈਂਟ ਪਿੰਡ ਦਾ ਕਹਿੰਦੇ ਤੁਰ ਪਿਆ ਮੇਰੇ ਮਿੱਤਰੋ। ਬਿੱਲਿਆ ਜੀ, ਆਈਂ ਕੰਮ ਚੱਲਿਆ ਨਾ, ਐਂ ਲੱਗਦਾ ਵੀ ਮੇਲਾ ਵੱਜ ਗਿਆ, ਦੁਨੀਆ ਟਿਕ ਗਈ ਹੈ, ਲੋਕ ਕੱਲੀ ਕਬੱਡੀ ਚਾਹੁੰਦੇ ਆ। ਆਹ ਜਿਹੜੇ ਚਾਰ ਚੁਫੇਰੇ ਬੈਠੇ ਆ, ਇਹਨਾਂ ਨੂੰ ਕੋਈ ਮਤਲਬ ਨਹੀਂ, ਇਹਨਾਂ ਨੂੰ ਕੱਲੀ ਕਬੱਡੀ ਚਾਹੀਦੀ ਹੈ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਆਓ ਤੇਜੀ ਕੈਂਟ ਪਿੰਡ ਦਾ ਕਹਿੰਦੇ ਕਬੱਡੀ ਪਾ ਰਿਹਾ। ਮਨੀ ਨੇ ਚੱਜ ਨਾਲ ਦੱਸਣ ਹੀ ਨਹੀਂ ਦਿੱਤਾ ਵੀ ਇਹ ਕਿੱਥੋਂ ਆਇਆ, ਇਹ ਕਾਹਤੋਂ ਆਇਆ ਏ। ਮਨੀ ਕਹਿੰਦੇ ਮੱਲੀਆਂ ਪਿੰਡ ਦਾ, ਜਿਹਨੇ 7.5-7 ਲੱਖ ਦੇ ਬਿੱਲਿਆ ਜੱਫੇ ਵੀ ਓਏ।
ਕਿਆ ਬਾਤ ਹੈ, ਮੱਲੀਆਂ ਪਿੰਡ ਮਨੀ ਦਾ ਹੈ। ਕਦੀ ਸ਼ਾਹਕੋਟ ਲੋਹੀਆਂ ਦੀ ਗੱਲ, ਕਦੀ ਸੁਲਤਾਨਪੁਰ ਲੋਧੀ ਦੀ ਗੱਲ, ਕਦੀ ਉਸ ਇਲਾਕੇ ਦੇ ਕਹਿੰਦੇ ਨੰਗਲ ਅੰਬੀਆਂ ਦੀ ਗੱਲ। ਜਦੋਂ ਭਾਣਾ ਵਾਪਰਿਆ ਤੇ ਉਹੀ ਮੱਲੀਆਂ ਪਿੰਡ ਸੀਗਾ, ਪਰ ਹੁਣ ਚੌਹਾਂ ਦੇ ਵਿੱਚੋਂ ਕਿਹੜਾ ਜਾਫੀ ਲਾਊਗਾ ਜੱਫਾ? ਰਕੇਸ਼ ਬੋਪੁਰੀਆ, ਢੋਡਿਆਂ ਵਾਲਾ ਬਿੱਲਾ, ਸਫੀ ਰਸ਼ੀਨ ਵਾਲਾ ਹੈ ਤੇ ਨਾਲ ਕਹਿੰਦੇ ਫਾਨਾ ਲੱਗਾ ਹੋਇਆ ਹੈ, ਫਾਨਾ ਰਸ਼ੀਨ ਵਾਲਾ ਹੈ। ਹੁਣ ਚੌਹਾਂ ਦੀ ਕਮੜੀ ਚੈਨ ਵਿੱਚੋਂ ਇਹਦੀ ਤੇ ਸੁਣਨੀ ਪੈਣੀ ਹੈ। ਇਹਦੀ ਤੇ ਕਹਿੰਦੇ ਜ਼ਮਾਨਾ ਪਾਣੀ ਭਰਦਾ ਹੈ, ਇਹਦਾ ਤੇ ਕਹਿੰਦੇ ਜ਼ਮਾਨਾ ਪਾਣੀ ਭਰਦਾ ਹੈ। ਰਿੱਕੀ ਅਜਨੌਦ ਇਹ ਵੱਡਾ ਕੰਮ ਕਰਵਾ ਰਿਹਾ ਹੈ। ਲੈ ਵੀ ਅਮਰੀਕ, ਕਰੀਂ ਗੱਲ।
ਆਓ ਸਾਹਮਣੇ ਕਹਿੰਦੇ ਰੇਡ ਇਸ ਵੇਲੇ ਉਹ ਪਾਲੇ ਦੀ ਪੈ ਰਹੀ ਹੈ। ਰਿੱਕੀ ਅਜਨੌਦ ਵੱਡਾ ਵੀਰ ਹੈ, ਉਥੇ ਕਹਿੰਦੇ ਰਵੀ ਰਾਜਗੜ੍ਹ ਹੋਣੀਂ, ਉਹਨਾਂ ਦੇ ਸਾਰੇ ਯਾਰਾਂ ਬੇਲੀਆਂ ਦਾ। ਆਓ ਸੰਤੂ ਆ ਕਹਿੰਦੇ ਮਾਣ ਸਾਡੀ ਜ਼ਿੰਦਗੀ ਦਾ। ਰੇਡਾਂ ਪੈਣਗੀਆਂ, ਜੱਫੇ ਲੱਗਣਗੇ। ਆ ਪਾਲਾ ਘਲੋਟੀ ਪਿੰਡ ਵਾਲਾ, ਇਹਨੇ ਬਹੁਤ ਮਾੜੇ ਦਿਨ ਦੇਖੇ ਐ। ਇਹਦੇ ਬਾਪੂ ਦੀ ਕਹਿੰਦੇ ਰਾਣਾ ਸਾਹਿਬ ਅੱਡੇ ਦੇ ਵਿੱਚ ਚਾਹ ਤੇ ਪਕੌੜਿਆਂ ਦੀ ਦੁਕਾਨ ਹੈ। ਲੋਕੀ ਇਹਦੇ ਬਾਪੂ ਨੂੰ ਪਹਿਲਾਂ ਨਿੱਕੜੀ ਕਹਿੰਦੇ ਸਨ ਵੀ ਨਿੱਕੀ ਪਕੌੜਿਆਂ ਵਾਲਾ, ਪਰ ਜਦੋਂ ਤੋਂ ਪਾਲੇ ਦੀ ਉਂਗਲ ਖੜੀ ਐ, ਕਦੋਂ ਨਿੱਕੜੀ ਤੋਂ ਦਰਬਾਰਾ ਸਿੰਘ ਹੋ ਗਿਆ, ਇਹ ਪਤਾ ਹੀ ਨਹੀਂ ਲੱਗਾ। ਹੁਣ ਲੋਕੀ ਕਹਿਣਗੇ, ਆਹ ਦਰਬਾਰਾ ਸਿੰਘ ਦਾ ਬੇਟਾ ਹੈ। ਲੋਕੀ ਨਿੱਕੜੀ ਨਾਂ ਭੁੱਲਦੇ ਜਾਂਦੇ ਆ, ਲੋਕ ਦਰਬਾਰਾ ਸਿੰਘ ਕਹਿਣ ਲੱਗ ਪਏ ਨੇ। ਇਹ ਸਮਾਂ ਬਦਲਦਾ ਜ਼ਰੂਰ ਹੈ। ਆਓ ਕਹਿੰਦੇ ਇਸ ਵੇਲੇ ਜਸ਼ਨ ਕਬੱਡੀ ਪਾ ਰਿਹਾ ਸਿਕੰਦਰ ਪਹਿਲਵਾਨ। ਕੌਣ ਹੈ ਇਹ? ਕਹਿੰਦੇ ਸਿਕੰਦਰ ਪਹਿਲਵਾਨ ਦਾ ਪੋਤਾ ਹੈ।
ਕਬੱਡੀ, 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 ਕਬੱਡੀ ਹੋਈ ਪਈ ਹੈ। ਲੈ ਵੀ ਅਮਰੀਕ, ਨੋਟ ਕਰ ਲਈਂ, ਵੱਡਾ ਵੀਰ ਰਿੱਕੀ ਅਜਨੌਦ ਕਹਿੰਦਾ ਹੈ ਵੀ ਗੁਰਵੀਰ ਗਰਚੇ ਦੇ ਵੱਲੋਂ ਜੰਡ ਵਾਲੇ ਬਾੜੀ ਦੇ ਪੁੱਤਰ ਦਾ ਹੈ, 21,000 ਦੇ ਨਾਲ ਸਨਮਾਨ ਕੀਤਾ ਜਾਊਗਾ। ਲੈ ਵੀ ਰਿੱਕੀ ਅਜਨੌੜ, ਤੇਰਾ ਧੰਨਵਾਦ ਮੈਂ ਇਸ ਲਈ ਕਰਦਾ ਹਾਂ ਵੀ ਤੂੰ ਕਬੱਡੀ ਤੋਂ ਅੱਜ ਆਪਾ ਵਾਰਨ ਵਾਲੀ ਗੱਲ ਕੀਤੀ ਹੈ। ਬੜੇ ਘੱਟ ਲੋਕ ਹੁੰਦੇ ਐ ਜਿਹੜੇ ਜ਼ਮੀਰਾਂ ਦੇ ਮੁੱਲ ਪਾਉਂਦੇ ਐ, ਬੜੇ ਘੱਟ ਲੋਕ ਹੁੰਦੇ ਐ ਜਿਹੜੇ ਜ਼ਮੀਰਾਂ ਦੇ ਮੁੱਲ ਪਾਉਂਦੇ ਐ। ਵੱਡਾ ਵੀਰ ਰਿੱਕੀ ਅਜਨੌੜ, ਇਹਨੇ ਇਨਸਾਨਾਂ ਦੇ ਨਾਲ ਵਰਤਿਆ, ਇਹਨੇ ਇਨਸਾਨ ਨਹੀਂ ਵਰਤੇ। ਤਾਂ ਹੀ ਤੇ ਮੈਥੋਂ ਲਿਖ ਹੋ ਗਿਆ ਹੈ ਵੀ ਸੱਚੀਆਂ ਗੱਲਾਂ ਲਿਖਦਾ ਹੈ। ਬੇਲਾ ਲੜਤੋਂ ਦੀ ਧਰਤੀ ਦਾ ਹੈ। ਵਰਤਣਾ ਤੇ ਬੰਦੇ ਨਾ ਵਰਤੋ, ਉਹ ਭਾਈ ਬੰਦਾ ਨਹੀਂ ਵਰਤੀਦਾ।
ਉਹ ਬੰਦਾ ਨਹੀਂ ਵਰਤੀਦਾ, ਉਹ।